ਸੀਡੀਪੀਓ ਦਫ਼ਤਰ ਨੂੰ ਜੰਦਰਾ ਮਾਰ ਕੇ ਸੁਪਰਵਾਈਜ਼ਰ ਮੈਡਮਾਂ ਦਫ਼ਤਰ ਦੇ ਅੰਦਰ ਹੀ ਡੱਕ ਦਿੱਤੀਆਂ ਗਈਆਂ। ਉਕਤ ਮਾਮਲੇ ਨੂੰ ਲੈ ਕੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਬਲਾਕ ਫਿਲੌਰ ਦੀ ਪ੍ਰਧਾਨ ਨਿਰੰਜਨ ਕੌਰ ਨੇ ਦੱਸਿਆ ਕਿ ਅਸੀਂ ਸੀਡੀਪੀਓ ਫਿਲੌਰ ਰਵਿੰਦਰਪਾਲ ਕੌਰ ਨੂੰ ਕੁਝ ਦਿਨ ਪਹਿਲਾਂ ਮੰਗ ਪੱਤਰ ਦੇਣ ਆਏ ਸੀ ਤੇ ਇਹਨਾਂ ਵੱਲੋਂ ਮੰਗ ਪੱਤਰ ਵਿੱਚ ਕੁਝ ਲਾਈਨਾਂ ਕੱਟ ਕੇ ਦੇਣ ਲਈ ਆਖ ਕੇ ਮੰਗ ਪੱਤਰ ਲੈਣ ਤੋਂ ਕੋਰੀ ਨਾਂਹ ਕਰ ਦਿੱਤੀ ਗਈ ਸੀ, ਜਿਸ ਮਗਰੋਂ ਅਸੀਂ ਅੱਜ ਮੁੜ ਮੰਗ ਪੱਤਰ ਦੇਣ ਆਏ ਸੀ, ਜਿਸ ਸੰਬੰਧੀ ਮੈਂ ਪਹਿਲਾਂ ਮੈਡਮ ਨਾਲ ਗੱਲਬਾਤ ਹੋ ਚੁੱਕੀ ਸੀ, ਪਰ ਮੈਡਮ ਸਾਨੂੰ ਬੁਲਾ ਕੇ ਆਪ ਨਹੀਂ ਪਹੁੰਚੇ ਅਤੇ ਨਾ ਹੀ ਆਉਣ ਦਾ ਕਾਰਨ ਦੱਸ ਦੱਸਿਆ। ਸਾਨੂੰ ਕੋਈ ਜਾਣਕਾਰੀ ਨਹੀਂ ਭੇਜੀ ਗਈ, ਜਿਸ ਕਾਰਨ ਅਸੀਂ ਸਵੇਰ ਦੇ ਗਿਆਰਾਂ ਵਜੇ ਤੋਂ ਲੈ ਕੇ ਭੁੱਖਣ ਭਾਣੇ ਸ਼ਾਮ ਤੱਕ ਧਰਨੇ ਤੇ ਬੈਠੇ ਹੋਏ ਹਾਂ। ਇਸੀ ਦੌਰਾਨ ਯੂਨੀਅਨ ਆਗੂ ਨਿਰਲੇਪ ਕੌਰ ਨੇ ਕਿਹਾ ਕਿ ਸਰਕਾਰ ਵੱਲੋਂ ਆਏ ਨਵੇਂ ਐਪ ਪੋਸ਼ਣ ਟਰੈਕਰ ਨੂੰ ਲੈ ਕੇ ਸਾਡਾ ਲਗਾਤਾਰ ਸ਼ੋਸ਼ਣ ਕੀਤਾ ਜਾ ਰਿਹਾ ਹੈ ਤੇ ਸਾਨੂੰ ਕੀੜੇ ਮਕੌੜੇ ਸਮਝਿਆ ਜਾ ਰਿਹਾ ਹੈ, ਜਦਕਿ ਅਸੀਂ ਵੀ ਸਰਕਾਰ ਲਈ ਹੀ ਕੰਮ ਕਰਦੀਆਂ ਹਾਂ ਤੇ ਸਾਡੇ ਵੱਲੋਂ ਜ਼ਮੀਨੀ ਪੱਧਰ ਤੇ ਕੰਮ ਕਰਨ ਕਰਕੇ ਹੀ ਮਹਿਕਮਾ ਚੱਲ ਰਿਹਾ ਹੈ। ਇੱਥੋਂ ਤੱਕ ਮੈਡਮ ਵੱਲੋਂ ਸਾਨੂੰ ਕੋਈ ਹਮਦਰਦੀ ਤੱਕ ਨਹੀਂ ਦਿਖਾਈ ਗਈ, ਸਾਡੇ ਤੇ ਰੋਹਬ ਹੀ ਪਾਇਆ ਗਿਆ ਤੇ ਸਾਡੀਆਂ ਲੜਕੀਆਂ ਨੂੰ ਛੁੱਟੀ ਵਾਲੇ ਦਿਨ ਐਤਵਾਰ ਨੂੰ ਮੀਟਿੰਗਾਂ ਲਈ ਬੁਲਾਇਆ ਗਿਆ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਰਿਪੋਰਟ, ਜਿੱਥੇ ਕਿ ਸੀਡੀਪੀਓ ਦਫ਼ਤਰ ਨੂੰ ਜੰਦਰਾ ਮਾਰ ਕੇ ਸੁਪਰਵਾਈਜ਼ਰ ਮੈਡਮਾਂ ਨੂੰ ਦਫ਼ਤਰ ਦੇ ਅੰਦਰ ਹੀ ਬੰਦ ਕਰ ਦਿੱਤਾ ਗਿਆ।
ਜ਼ੁਲਮ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਹੌਟ ਕੁਕਡ ਮੀਲ ਕਿੱਦਾਂ ਦੀ ਜੇ ਸਾਡੇ ਕੋਲ ਰਾਸ਼ਨ ਹੀ ਨਹੀਂ ਹੈਗਾ? ਠੀਕ ਹੈ।
ਮੇਰੇ ਇੱਕ ਮਿੰਟ ਆਏ ਨਹੀਂ, ਸੁਣੋ, ਜੇ ਇਹ ਮੇਰੇ ਮੈਂਬਰਸ ਨੇ
ਦਬਕੇ ਤਾਂ ਮਾਰੀ ਜਾਂਦੇ ਆ, ਉਹਨਾਂ ਨੇ ਕਰਨਾ ਨਹੀਂ। ਐਤਵਾਰ ਦੀ ਇਹਨਾਂ ਨੇ ਮੀਟਿੰਗ ਰੱਖੀ ਰੈਪਰ ਆਈ ਆ, ਦੱਸੋ ਇਹਨਾਂ ਦਾ ਹੱਕ ਬਣਦਾ ਹੀ ਰੱਖਣ ਦਾ?
ਕੀਤਾ ਹੋਇਆ ਹੈ ਤਾਂ ਕੋਈ ਪ੍ਰੋਬਲਮ ਨਹੀਂ, ਕੁਛ ਨਹੀਂ ਹੁੰਦਾ।
ਸੀਡੀਪੀਓ ਫਲੋਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੈਡਮ ਨਿਰਲੇਪ ਜੀ, ਤੁਸੀਂ ਅੱਜ ਸੀਡੀਪੀਓ ਆਫਿਸ ਦਫ਼ਤਰ ਫਿਲੌਰ ਵਿਖੇ ਜਿਹੜਾ ਤੁਸੀਂ ਅੱਜ ਫੇਰ ਧਰਨਾ ਲਾਇਆ ਹੈਗਾ, ਉਹਨਾਂ ਦੇ ਜਿਹੜੇ ਆਫੀਸਰ ਆ ਤੁਸੀਂ ਅੰਦਰ ਤਾੜੇ ਹੋਏ ਆ, ਮੈਨੂੰ ਲੱਗਦਾ ਤੁਹਾਡੀਆਂ ਕਾਫੀ ਡੂੰਘਾਈ ਵਾਲੀਆਂ ਮੰਗਾਂ ਹੈਗੀਆਂ। ਕੀ ਸਾਰਾ ਮਾਮਲਾ ਹੈਗਾ? ਤੁਹਾਨੂੰ ਜਿਹੜਾ ਅ, ਅ, ਦਫ਼ਤਰ ਨੂੰ ਜਿਹੜਾ ਜਿੰਦਾ ਲਾਉਣਾ ਪੈ ਗਿਆ ਤੇ ਉਹਨਾਂ ਦੇ ਜਿਹੜੇ ਆਫੀਸਰ ਸਾਹਿਬਾਨ ਹੈਗੇ ਉਹਨਾਂ ਨੂੰ ਅੰਦਰ ਡੱਕਣਾ ਪੈ ਗਿਆ?
ਸਰ, ਪਹਿਲੀ ਗੱਲ ਤਾਂ ਜੀ ਸਾਨੂੰ ਇਹ ਨਾ ਇੰਨਾ ਜ਼ਿਆਦਾ ਸ਼ੋਸ਼ਣ ਕਰ ਰਹੇ ਆ ਪੋਸ਼ਣ ਟਰੈਕ ਨੂੰ ਲੈ ਕੇ ਕਿ ਜਦੋਂ ਦੇ ਸੀਡੀਪੀਓ ਮੈਡਮ ਆਏ ਆ, ਕਦੇ ਸਾਨੂੰ ਯੂਨੀਅਨ ਨੂੰ ਕਦੇ ਸੱਦਿਆ ਨਹੀਂ। ਜਦੋਂ ਅਸੀਂ ਮੈਡਮ ਨੂੰ ਇਹ ਵੀ ਗੱਲ ਕਹੀ ਦੀ ਕਿ ਮੈਡਮ, ਤੁਸੀਂ ਤਾਂ ਸਾਨੂੰ ਯੂਨੀਅਨ ਨੂੰ ਕਦੇ ਬੁਲਾਇਆ ਨਹੀਂ, ਕਿਉਂਕਿ ਹਰ ਵੇਲੇ ਤੁਹਾਡੇ ਇੱਧਰ ਦਰਵਾਜ਼ੇ ਖੁੱਲੇ ਆ, ਕੋ- ਕੋਈ ਪ੍ਰੋਬਲਮ ਨਹੀਂ ਆ, ਤੁਸੀਂ ਮੈਨੂੰ ਦਸ ਮਿੰਟ ਸੱਦੋ, ਮੈਂ ਤਾਂ ਦਸ ਮਿੰਟ 'ਚ ਆ ਜਾਊਂਗੀ। ਅੱਜ ਦਸ ਮਿੰਟ ਉਹਨਾਂ ਦੇ ਪਤਾ ਨਹੀਂ ਕਿੱਥੇ ਚਲੇ ਗਏ ਜੀ। ਜਿਹੜੀ ਹੁਣ ਕਰੰਟ ਗੱਲ ਚੱਲ ਰਹੀ ਹੈ ਜੀ, ਉਹ ਇਹ ਹੈਗੀ ਕਿ ਅਸੀਂ ਮੰਗ ਪੱਤਰ ਸਾਰੇ ਹੀ ਦਿੱਤੇ ਆ, ਸਾਰੇ ਪੰਜਾਬ 'ਚ ਹੀ। ਸਾਡੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਦਾ ਪ੍ਰੋਗਰਾਮ ਸੀ ਤੇ ਸਾਡਾ ਹੀ ਜਿਹੜਾ ਸੀਗਾ ਬਲਾਕ ਜਿਹੜਾ ਉਹ ਰਹਿੰਦਾ ਸੀ, ਤੇ ਅਸੀਂ ਇੱਕ ਦਿਨ ਮੰਗ ਪੱਤਰ ਵੈਸੇ ਹੀ ਪੰਜ ਸੱਤ ਜਣੇ ਦੇਣ ਆ ਗਏ ਸੀ, ਤੇ ਮੈਡਮ ਨੇ ਮੈਨੂੰ ਕਿਹਾ, ਸਾਨੂੰ ਕਿਹਾ ਕਿ ਮੈਂ ਮੰਗ ਪੱਤਰ ਲੈਣਾ ਨਹੀਂ, ਮੇਰੀ ਇੱਕ ਲਾਈਨ ਜਿਹੜੀ ਉਹ ਕੱਟ ਦਿੱਤੀ ਜਾਵੇ।
ਜੀ।
ਚਲੋ ਅਸੀਂ ਉੱਥੇ ਕੱਟ ਵੀ ਦੇਣੀ ਸੀ, ਪਰ ਅਸੀਂ ਮੰਗ ਪੱਤਰ ਜਿਹੜਾ ਉਹ ਇੰਨੀ ਗੈਦਰਿੰਗ ਦੇ ਵਿੱਚ ਹੀ ਦੇਣਾ ਸੀਗਾ।
ਜੀ।
ਚਲੋ ਸਰ, ਸਾਡਾ ਟਾਈਮ ਨਹੀਂ ਸੀਗਾ ਤੇ ਅਸੀਂ ਇਹਨਾਂ ਨੂੰ ਪਹਿਲਾਂ ਪਰਸੋਂ ਦਾ ਪ੍ਰਧਾਨ ਨੇ ਕਿਹਾ ਸੀ, ਮੈਡਮ ਨਰਿੰਜਨ ਨੇ, ਕਿ ਵੀ ਅਸੀਂ ਕੱਲ ਨੂੰ ਮੰਗ ਪੱਤਰ ਦੇਣਾ ਪਰਸੋਂ।
ਜੀ।
ਇਹਨਾਂ ਨੇ ਟਾਈਮ ਦਿੱਤਾ ਜੀ ਗਿਆਰਾਂ ਵਜੇ ਦਾ ਸਾਨੂੰ, ਤੇ ਸਾਨੂੰ ਗਿਆਰਾਂ ਵਜੇ ਦਾ ਟਾਈਮ ਦੇ ਕੇ ਇਹਨਾਂ ਨੇ ਸਾਨੂੰ ਕੋਈ ਇਨਫੋਰਮ ਨਹੀਂ ਕੀਤਾ ਬਈ ਮੈਂ ਆ ਨਹੀਂ ਸਕਦੀ, ਮੇਰੀ ਮੀਟਿੰਗ ਹੈ ਜਾਂ ਕਿੱਦਾਂ ਆ। ਅਸੀਂ ਇਹਨਾਂ ਨਾਲ ਰਾਬਤਾ ਕਾਇਮ ਕੀਤਾ ਜੀ। ਤੁਸੀਂ ਦੱਸੋ ਫਿਰ ਇੱਥੇ ਤੁਹਾਨੂੰ ਮੀਡੀਆ ਜਰੀਏ ਮੈਂ ਕਹਿਣਾ ਚਾਹੁੰਦੀ ਆ ਕਿ ਇਹ ਸਾਨੂੰ ਕੀੜੇ ਮਕੌੜੇ ਸਮਝਦੇ ਆ ਵੀ ਆਂਗਣਵਾੜੀ ਵਰਕਰ ਜਿਹੜੇ ਆ ਉਹ ਕੀੜੇ ਮਕੌੜੇ ਆ, ਇਹਨਾਂ ਦੀ ਕੋਈ ਵੈਲਿਊ ਨਹੀਂ ਹੈਗੀ। ਵੈਲਿਊ ਦੱਸਣ ਲਈ ਤਾਂ ਅੱਜ ਅਸੀਂ ਬੈਠੇ ਆ ਜੀ ਵੀ ਸਾਡੀ ਵੈਲਿਊ ਹੈ ਕੀ ਹੈਗੀ। ਸਾਡੇ ਕਰਕੇ ਡਿਪਾਰਟਮੈਂਟ ਵਿੱਚ ਹੈ, ਸਾਡੇ ਕਰਕੇ ਸੀਡੀਪੀਓ ਸੁਪਰਵਾਈਜ਼ਰ ਨੂੰ ਸਲਾਮਾਂ ਹੁੰਦੀਆਂ। ਅਸੀਂ ਕੰਮ ਜਿੰਨਾ ਕਰਦੇ ਹਾਂ, ਅਸੀਂ ਉਨੇ ਦਾ ਬਾਈਕਾਟ ਕਰਾਂਗੇ।
ਜਿਹੜੀ ਸੀਡੀਪੀਓ ਮੈਡਮ ਆਏ ਨਹੀਂ ਹੈਗੇ, ਗਏ ਕਿੱਥੇ? ਕੋਈ ਤੁਸੀਂ ਕੰਟੈਕਟ ਕੀਤਾ?
ਸਰ, ਇੱਥੇ ਤੁਹਾਨੂੰ ਦੱਸਣਾ ਚਾਹੁੰਦੇ ਆ, ਉਹ ਤੋਂ ਬਾਅਦ ਜਿਹੜੇ ਸੀਡੀਪੀਓ ਨੇ ਸਾਨੂੰ ਅੱਜ ਤੱਕ ਮੰਗ ਮੰਗ ਸਾਨੂੰ ਅੱਜ ਤੱਕ ਨੰਬਰ ਦੇਣ ਦਾ ਨਹੀਂ ਉਹ ਕੀਤਾ ਹੈਗਾ ਵੀ ਮੈਂ ਚਲੋ ਨੰਬਰ ਦੇ ਦੇਵਾਂ ਵੀ ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਆ। ਫੋਨ ਨੰਬਰ ਅਸੀਂ ਵੀ ਨਹੀਂ ਜੀ ਮੰਗਿਆ ਹੈਗਾ, ਸਿੱਧੀ ਗੱਲ ਹੈ, ਤੇ ਅਸੀਂ ਦਿੱਤਾ ਵੀ ਨਹੀਂ ਆਪਣਾ, ਕਿਉਂਕਿ ਜਿਹੜਾ ਸੀਡੀਪੀਓ ਆਂਦਾ ਉਹ ਇੱਕ ਹੁੰਦਾ ਕਿ ਜਦੋਂ ਤੁਸੀਂ ਜਿਹੜੀ ਸੀਟ ਤੇ ਆਣੇ, ਤੁਸੀਂ ਆਪਣੇ ਜਿਹੜੇ ਅਹੁਦੇਦਾਰ ਆ ਯੂਨੀਅਨ ਦੇ, ਜਿੰਨੇ ਵੀ ਯੂਨੀਅਨ ਦੇ ਸਾਥੀ ਆ, ਤੁਸੀਂ ਉਹਨਾਂ ਨਾਲ ਟੇਬਲ ਟਾਕ ਕਰੋ ਤਾਂ ਕਿ ਜਿਹੜੀ ਬਲਾਕ ਦੀ ਕੋਈ ਵੀ ਸਮੱਸਿਆ ਹੈ ਉਹ ਟੇਬਲ ਟਾਕ ਰਸਤੇ ਜਿਹੜੀ ਆ ਉਹ ਸੁਲਝਾਈ ਜਾ ਸਕਦੀ ਆ।
ਜੀ।
ਇਹੀ ਮੇਨ ਹੈ ਨਾ। ਤੇ ਆਪਾਂ ਸੰਘਰਸ਼ ਤਾਂ ਉਦੋਂ ਹੀ ਕਰਦੇ ਆ ਜਦੋਂ ਬੰਦੇ ਦਾ ਬਹੁਤ ਜ਼ਿਆਦਾ ਜਾਣੀ ਕਿ ਕਹਿ ਲਓ ਇਹ ਅੱਤ ਹੋ ਜਾਂਦੀ ਆ। ਅੱਜ ਉਹ ਹਾਲ ਹੋਇਆ ਜੀ ਕਿ ਸਾਨੂੰ ਬੇਵਕੂਫ ਸਮਝ ਕੇ ਜਦੋਂ ਆਪ ਅਸੀਂ ਮਤਲਬ ਪਹਿਲਾਂ ਫੋਨ ਨਹੀਂ ਚੱਕਿਆ, ਜਦੋਂ ਫੋਨ ਚੱਕਿਆ ਤਾਂ ਕਹਿੰਦੇ ਮੈਂ ਮੀਟਿੰਗ ਤੇ ਆ। ਜਦੋਂ ਕੁੜੀਆਂ ਨੇ ਨਾਰੇ ਲਾਤੇ ਵਰਕਰ ਹੈਲਪਰ ਦਾ ਸ਼ੋਸ਼ਣ ਕਰਨ ਵਾਲੀ ਸੀਡੀਪੀਓ ਮੁਰਦਾਬਾਦ, ਫਿਰ ਫੋਨ ਆਣੇ ਸ਼ੁਰੂ ਹੋ ਗਏ।
ਜੀ।
ਫਿਰ ਆਪਣੀਆਂ ਸੀ ਸੁਪਰਵਾਈਜ਼ਰਾਂ ਸਾਰੀਆਂ ਬਾਹਰ ਭੇਜ ਦਿੱਤੀਆਂ ਕਿ ਮੈਡਮ ਮੀਟਿੰਗ ਤੇ, ਮੈਸੇਜ ਆਣੇ ਸ਼ੁਰੂ ਹੋ ਗਏ। ਫਿਰ ਤੁਸੀਂ ਇਹ ਦੱਸੋ, ਜੇ ਉਹ ਸਾਨੂੰ ਪੁੱਛ ਸਕਦੇ ਆ ਕਿ ਬਾਰਾਂ ਵਜੇ ਤੋਂ ਬਾਅਦ ਤੁਸੀਂ ਆਣਾ, ਬਾਰਾਂ ਵਜੇ ਤੋਂ ਬਾਅਦ ਦਫ਼ਤਰ ਆਣਾ, ਤੇ ਫਿਰ ਸਾਨੂੰ ਇਹ ਵੀ ਹੱਕ ਹੈਗਾ ਕਿ ਤੁਸੀਂ ਬਾਰਾਂ ਵਜੇ ਤੋਂ ਪਹਿਲਾਂ ਕਿੱਥੇ ਸੀਗੇ? ਜੇ ਬਾਰਾਂ ਵਜੇ ਤੋਂ ਪਹਿਲਾਂ ਕਿਤੇ ਵੀ ਨਹੀਂ ਸੀਗੇ ਤਾਂ ਫਿਰ ਉਹਨਾਂ ਨੂੰ ਬਣਦਾ ਸੀ ਕਿ ਉਹ ਗਿਆਰਾਂ ਵਜੇ ਆਂਦੇ ਓਨਲੀ ਪੰਜ ਮਿੰਟ ਸਿਰਫ ਸਾਨੂੰ ਦਿੰਦੇ, ਦੋ ਸ਼ਬਦ ਹਮਦਰਦੀ ਦੇ ਕਹਿੰਦੇ, ਮੈਂ ਤੁਹਾਡੇ ਨਾਲ ਆ, ਜੋ ਵੀ ਕਹਿਣਾ ਸੀ ਹਮਦਰਦੀ ਕਰਦੇ, ਲੜਾਈ ਕਰਦੇ, ਉਹ ਕੋਈ ਗੱਲ ਨਹੀਂ ਸੀ। ਪਰ ਗੱਲ ਇਹ ਹੈ ਕਿ ਸਾਡੇ ਵਿੱਚ ਆਂਦੇ, ਕੁੜੀਆਂ ਦੇ ਰੂਬਰੂ ਹੁੰਦੇ। ਸਾਡੀਆਂ ਕਈ ਭੈਣਾਂ ਜਿਨ੍ਹਾਂ ਨੇ ਅੱਜ ਤੱਕ ਦਰਸ਼ਨ ਵੀ ਨਹੀਂ ਕੀਤੇ ਸੀਡੀਪੀਓ ਦੇ।
ਠੀਕ ਹੈ, ਜਿੱਦਾਂ ਅੱਜ ਤੁਸੀਂ ਉਹਨਾਂ ਦੇ ਮੁਲਾਜ਼ਮ ਅੰਦਰ ਡੱਕੇ ਹੋਏ ਆ, ਉਹਨਾਂ ਦਾ ਕੋਈ ਫੋਨ ਤੁਹਾਨੂੰ ਆਇਆ ਵੀ ਮੇਰੇ ਮੁਲਾਜ਼ਮ ਡੱਕੇ ਹੋਏ ਜਾਂ ਮੈਂ ਆਉਣੀ ਆ ਜਾਂ ਕਿੰਨਾ ਮੈਨੂੰ ਟਾਈਮ ਲੱਗ ਸਕਦਾ?
ਬਿਲਕੁਲ ਨਹੀਂ ਜੀ। ਕਹਿੰਦੇ ਮੇਰੀ ਇਹ ਹਾਲੇ ਵੀ ਹੈਂਕੜਬਾਜੀ ਹੈ ਕਿ ਮੇਰੀ ਜਦੋਂ ਮੀਟਿੰਗ ਖਤਮ ਹੋਊਗੀ, ਮੈਂ ਉਦੋਂ ਆਉਂਗੀ। ਤੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਤੁਸੀਂ ਡੀਸੀ ਸਾਹਿਬ ਕੋਲੋਂ ਰੋਵੋ, ਮੇਰੀਆਂ ਕੁੜੀਆਂ ਉੱਥੇ ਸਿਆਪਾ ਕਰਨ ਲਈ ਬੈਠੀਆਂ, ਉਹ ਵੀ ਗਰਮੀ 'ਚ ਮਰ ਰਹੀਆਂ ਹੈਗੀਆਂ। ਅਸੀਂ ਵੀ ਤੁਹਾਡੇ ਸਾਹਮਣੇ ਦੇਖੋ ਕਿੱਦਾਂ ਰੁਲਦੇ ਭੁੱਖੇ ਪਿਆਸੇ ਬੈਠੇ ਆ। ਉਹਨਾਂ ਦੀ ਕਿਚਨ ਵੀ ਅੰਦਰ ਹੀ ਆ, ਉਹਨਾਂ ਦਾ ਵਾਸ਼ਰੂਮ ਵੀ ਅੰਦਰ ਹੀ ਹੈਗਾ। ਤੇ ਅਸੀਂ ਲਾਈਟ ਜ਼ਰੂਰ ਗੁੱਸੇ 'ਚ ਬੰਦ ਕੀਤੀ ਸੀ, ਪਰ ਅਸੀਂ ਪੰਜ ਮਿੰਟ ਬਾਅਦ ਚਾਲੂ ਕਰਤੀ ਇਨਸਾਨੀਅਤ ਦੇ ਨਾਂ ਤੇ ਕਿ ਕੋਈ ਨਹੀਂ, ਅਸੀਂ ਤਾਂ ਗਰਮੀ 'ਚ ਬੈਠੇ ਹੀ ਆ, ਉਹ ਕਿਉਂ ਬੈਠਣ।
ਤੇ ਮੁਲਾਜ਼ਮ ਅੰਦਰ ਹੀ ਆ? ਤੇ ਇੱਕ ਤੁਹਾਡੀ ਅ, ਤਨਖਾਹ ਨੂੰ ਲੈ ਕੇ ਇਸ਼ੂ ਆ ਰਿਹਾ ਵੀ ਸੈਲਰੀ ਤੁਹਾਡੀ ਦਸ ਹਜ਼ਾਰ ਲੇਕਿਨ ਪੈਂਦੀ ਪੈ- ਕੋਈ ਪੰਤਾਲੀ ਸੌ ਆ, ਕਦੀ ਪੰਜ ਹਜ਼ਾਰ ਹੀ ਤਾਂ ਪੈਂਦੀ, ਉਹਦਾ ਕੀ ਇਸ਼ੂ ਹੈਗਾ?
ਮੁਲਾਜ਼ਮ ਅੰਦਰ ਹੀ ਹੈ ਜੀ। ਸਰ, ਉਹ ਕਲੈਰੀਕਲ ਕੋਈ ਮਿਸਟੇਕ ਹੋਊਗੀ, ਆਪਾਂ ਉਹ ਕਲਰਕ ਸਰ ਨਾਲ ਗੱਲ ਬਹਿ ਕੇ ਕਰਦੇ ਆ।
ਜੀ
ਇਹ ਸਾਰੀਆਂ ਜਿਹੜੀਆਂ ਮੰਗਾਂ ਹੈਗੀਆਂ, ਜੇ ਮੀਟਿੰਗ ਹੁੰਦੀ ਹੈ ਤਾਂ ਫਿਰ ਜ਼ਰੂਰ ਉਹਦੇ 'ਚ ਡਿਸਕਸ ਕਰਾਂਗੇ।
ਠੀਕ, ਅਦਰਵਾਈਜ਼ ਸੀਡੀਪੀਓ ਮੈਡਮ ਸ਼ਾਮ ਤੱਕ ਨਹੀਂ ਆਉਂਦੀ ਹੈਗੀ, ਫੇਰ ਤੁਹਾਡਾ ਅਗਲਾ ਕੀ ਸਟੈਪ ਹੈਗਾ?
ਇਹ ਬੈਠੇ ਆ ਜੀ, ਬਸ ਬੈਠੇ ਆ ਅਸੀਂ, ਬਸ ਇੱਥੇ ਹੀ ਬੈਠੇ ਆ, ਬਸ ਬੈਠੇ ਆ ਜੀ, ਤੁਹਾਨੂੰ ਕਿਹਾ ਇੱਥੇ ਹੀ ਬੈਠੇ ਆ ਬਸ।
ਰਾਤ ਕੱਟੋਗੇ ਇੱਥੇ ਹੀ?
ਹਾਂਜੀ।
ਅ, ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਨਿਰੰਜਨ ਕੌਰ ਜੀ।
ਅੱਜ ਦਾ ਤੁਸੀਂ ਸੀਡੀਪੀਓ ਆਫਿਸ ਫਿਲੌਰ ਵਿਖੇ ਤੁਸੀਂ ਧਰਨਾ ਲਾਇਆ ਹੋਗਾ, ਤੁਸੀਂ ਜਿਹੜੇ ਆਫੀਸਰ ਆ ਉਹ ਦਫ਼ਤਰ ਦੇ ਅੰਦਰ ਹੀ ਡੱਕੇ ਹੋਏ ਆ, ਬਾਹਰੋਂ ਤੁਸੀਂ ਕੁੰਡਾ ਲਾਇਆ ਹੋਇਆ, ਜਿੰਦਾ ਲਾਇਆ ਹੋਇਆ, ਕੀ ਤੁਹਾਡੀਆਂ ਮੰਗਾਂ ਹੈਗੀਆਂ? ਅੱਜ ਕਿਉਂ ਤੁਸੀਂ ਇੰਨਾ ਐਗਰੈਸਿਵ ਹੋਏ ਹੈਗੇ ਆ?
ਸਰ, ਸਾਡੇ ਨਾਲ ਇਹ ਪ੍ਰੋਬਲਮ ਆ ਕਿ ਸੀਡੀਪੀਓ ਮੈਡਮ ਨੂੰ ਪਹਿਲਾਂ ਵੀ ਅਸੀਂ ਮੰਗ ਪੱਤਰ ਦੇਣ ਆਏ ਸੀ।
ਜੀ।
ਇਹਨਾਂ ਨੇ ਕਿਹਾ ਕਿ ਕੁਛ ਵਿੱਚੋਂ ਲਾਈਨ ਕਟਵਾ ਦਿਓ, ਜਿਹੜੀ ਕਿ ਅਸੀਂ ਨਹੀਂ ਕਟਵਾ ਸਕਦੇ, ਜਿਹਦੇ ਨਾਲ ਕਿ ਕੇ ਸੀ ਵਾਈ ਜਿਹੜਾ ਆ ਉਹ ਐਪ ਆ, ਜਾਣੀ ਕਿ ਉਹ ਲੋਕਾਂ ਦਾ ਕਹਿੰਦੇ ਕਰੋ ਤੇ ਅਸੀਂ ਨਹੀਂ ਕਰ ਸਕਦੇ।
ਜੀ। ਜੀ।
ਜੇ ਮੰਨ ਲਓ ਲੋਕਾਂ ਦੇ ਖਾਤਿਆਂ ਵਿੱਚ ਪੈਸੇ ਨਿਕਲ ਗਏ ਤਾਂ ਕੌਣ ਜ਼ਿੰਮੇਵਾਰ ਆ?
ਜੀ
ਅਸੀਂ ਉਹ ਲਾਈਨ ਵਿੱਚ ਐਡ ਕਰਵਾਈ ਹੋਈ ਸੀ ਤੇ ਮੈਡਮ ਕਹਿੰਦੇ ਕਿ ਇਹਨਾਂ ਨੂੰ ਕਟਵਾਓ, ਪਰ ਸਾਡਾ ਮੰਗ ਪੱਤਰ ਨਹੀਂ ਨਹੀਂ ਫੜਿਆ।
ਜੀ। ਜੀ। ਓਕੇ।
ਕਿ ਬਾਅਦ ਵਿੱਚ ਸਾਡਾ ਇਹ ਆ ਵੀ ਨਹੀਂ ਕੋਈ ਸਾਨੂੰ ਮੈਸੇਜ ਵੀ ਨਹੀਂ ਦਿੱਤਾ ਕਿ ਤੁਸੀਂ ਇਸ ਦਿਨ ਆ ਜਾਓ ਤੇ ਮੈਂ ਮੰਗ ਪੱਤਰ ਲੈ ਲਵਾਂਗੇ, ਨਹੀਂ ਹੋਇਆ।
ਜੀ।
ਪਰ ਕੁੜੀਆਂ ਸਾਡੀਆਂ ਦਾ ਗੁੱਸਾ ਹੋਰ ਵੱਧ ਗਿਆ ਕਿ ਸਾਨੂੰ ਤਾਂ ਬੁਲਾਇਆ ਨਹੀਂ।
ਜੀ।
ਫਿਰ ਸਾਡੀ ਯੂਨੀਅਨ ਨੇ ਸਾਨੂੰ ਕਿਹਾ ਕਿ ਤੁਹਾਡਾ ਹੀ ਮੰਗ ਪੱਤਰ ਰਹਿੰਦਾ, ਬਾਕੀ ਸਾਰੇ ਬਲਾਕਾਂ ਨੇ ਦੇ ਦਿੱਤਾ।
ਤੁਹਾਡੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਕਿਹੜਾ ਮੰਗ ਪੱਤਰ ਸੀਗਾ?
ਹਾਂਜੀ, ਸਾਡਾ ਮੰਗ ਪੱਤਰ ਸੀਗਾ ਜਿੱਦਾਂ ਕਿ ਸਾਡੀ ਜਿਹੜੀ ਫੀਡ ਆ ਉਹ ਵੀ ਬਹੁਤ ਗੰਦੀ ਆ।
ਜੀ।
ਸਾਡੇ ਸੈਂਟਰਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ ਕਿ ਸਾਡੇ ਬੱਚਿਆਂ ਨੂੰ ਕੋਈ ਪ੍ਰੀ ਸਕੂਲ ਕਿੱਟਾਂ ਜਾਂ ਕੋਈ ਖਿਡੌਣੇ ਵਗੈਰਾ ਦਿੱਤੇ ਜਾਣ, ਹੈ ਨਾ, ਕੋਈ ਵੀ ਇੱਦਾਂ ਦਾ ਅਰੇਂਜਮੈਂਟ ਨਹੀਂ ਉਹ। ਤੇ ਜਿਹੜੀ ਬਾਕੀ ਸੁਪ- ਆਪਣੇ ਵਰਕਰਾਂ ਤੇ ਹੈਲਪਰਾਂ, ਇਹਨਾਂ ਦਾ ਬਹੁਤ ਹੀ ਜ਼ਿਆਦਾ ਹਰਾਸਮੈਂਟ ਇਹਨਾਂ ਨਾਲ ਕੀਤੀ ਜਾਂਦੀ ਆ ਕਿ ਸੰਡੇ ਦੀਆਂ ਮੀਟਿੰਗਾਂ ਰੱਖੀਆਂ ਜਾਂਦੀਆਂ ਆ, ਤੇ ਜਿਹਦੇ ਨਾਲ ਕਿ ਵਰਕਰ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੁੰਦੇ ਆ, ਕਿਉਂਕਿ ਜਿਹੜੇ ਆਪਾਂ ਲੇਡੀਜ਼ ਆ, ਆਪਾਂ ਨੂੰ ਬਹੁਤ ਹੀ ਘਰਾਂ ਦੇ ਰੁਝੇਵੇਂ ਹੁੰਦੇ ਆ। ਕਈ ਵਾਰ ਆਪਾਂ ਸੰਡੇ ਤੇ ਰੱਖ ਦਿੰਦੇ ਵੀ ਸੰਡੇ ਨੂੰ ਕਰ ਲਵਾਂਗੇ, ਉਹ ਕੁੜੀਆਂ ਉਸ ਮੀਟਿੰਗ ਤੇ ਨਹੀਂ ਪਹੁੰਚੀਆਂ। ਇਸ ਕਰਕੇ ਵੀ ਬਹੁਤ ਜ਼ਿਆਦਾ ਹੀ ਸਾਡੀਆਂ ਕੁੜੀਆਂ ਵਿੱਚ ਰੋਸ ਹੋਇਆ। ਜਿਹੜੀਆਂ ਆ ਗਈਆਂ ਉਹ ਉਹ ਵੀ ਸਾਨੂੰ ਕਹਿੰਦੀਆਂ ਕਿ ਯੂਨੀਅਨ ਨੇ ਕੀ ਕੀਤਾ, ਤੇ ਜਿਹੜੀਆਂ ਨਹੀਂ ਆਈਆਂ ਉਹ ਵੀ, ਤੇ ਜਿਹੜੀਆਂ ਨਹੀਂ ਆਈਆਂ ਉਹਨਾਂ ਨੂੰ ਨਹੀਂ ਚਿੱਠੀਆਂ ਵੀ ਕੱਢੀਆਂ। ਜਿਹੜੀਆਂ ਹਾਂਜੀ, ਤੇ ਜ਼ਿਆਦਾ ਇਹਦੇ ਨਾਲ ਸਾ- ਸਾਰੀਆਂ ਕੁੜੀਆਂ ਹੀ ਬਰਖਲਾਫ ਹੁੰਦੀਆਂ ਕਿ ਜਿਹੜੀਆਂ ਨੂੰ ਚਿੱਠੀਆਂ ਕੱਢੀਆਂ, ਉਹਨੇ ਜਵਾਬ ਤੇ ਇੱਥੇ ਦੂਜੇ ਦਿਨ ਆ ਕੇ ਦਿੱਤਾ।
ਅੱਛਾ, ਹਰਾਸਮੈਂਟ ਲਾ ਪਿਆ ਠੀਕ ਆ।
ਮੰਨ ਲਓ ਜੇਕਰ ਉਹ ਹੋ ਸਕਦਾ ਸੀ, ਜੇ ਮੈਡਮ ਸਹਿਮਤੀ ਨਾਲ ਗੱਲ ਕਰਦੀ ਤਾਂ ਬਹੁਤ ਕੁਝ ਹੋ ਸਕਦਾ ਸੀ, ਸਾਨੂੰ ਵੀ ਬੁਲਾ ਲੈਂਦੀ, ਉਹਨਾਂ ਨੂੰ ਵੀ ਬੁਲਾ ਲੈਂਦੀ।
ਠੀਕ ਹੈ, ਜਿਹੜਾ ਅੱਜ ਦਾ ਤੁਸੀਂ ਇੱਥੇ ਧਰਨਾ ਲਾਇਆ, ਤੁਸੀਂ ਇਹਦਾ ਮੰਗ ਪੱਤਰ ਦੇਣਾ ਸੀ, ਤੁਸੀਂ ਸੀਡੀਪੀਓ ਮੈਡਮ ਦੱਸਿਆ ਵੀ ਅਸੀਂ ਮੰਗ ਪੱਤਰ ਦੇਣਾ ਤੁਹਾਨੂੰ?
ਹਾਂਜੀ ਸਰ, ਇਹ ਕੱਲ੍ਹ ਹੀ ਮੈਂ ਮੈਡਮ ਨਾਲ ਗੱਲ ਕੀਤੀ ਸੀ ਫੋਨ ਤੇ ਕਿ ਮੈਡਮ ਕਹਿੰਦੇ ਮੈਨੂੰ ਕਹਿੰਦੇ ਕਿ ਕਿੰਨਾ ਟਾਈਮ ਰੱਖਿਆ ਜੀ?
ਜੀ।
ਮੈਂ ਕਿਹਾ ਜੀ ਮੈਡਮ ਗਿਆਰਾਂ ਵਜੇ ਦਾ ਟਾਈਮ ਰੱਖਿਆ ਆਪਾਂ ਕੁੜੀਆਂ ਨੂੰ ਬੁਲਾਉਣ ਦਾ, ਵੀ ਤੁਸੀਂ ਸਵਾ ਗਿਆਰਾਂ, ਸਾਢੇ ਗਿਆਰਾਂ ਪਹੁੰਚ ਜਾਇਓ, ਵੀ ਆਪਾਂ ਮੰਗ ਪੱਤਰ ਦੇ ਕੇ ਫ੍ਰੀ ਹੋ ਜਾਵਾਂਗੇ, ਕਿ ਬੜੇ ਪਿੰਡ ਸਾਡੀ ਜਿਹੜੀ ਟ੍ਰੇਨਿੰਗ ਰੱਖੀ ਆ, ਅਸੀਂ ਉਹਦੇ ਵਿੱਚ ਵੀ ਉੱਧਰ ਜਾਣਾ ਆ।
ਜੀ। ਜੀ। ਜੀ।
ਤੇ ਮੈਡਮ ਕਹਿੰਦੇ ਚਲੋ ਕੋਈ ਨਹੀਂ। ਬਾਕੀ ਮੈਡਮਾਂ ਨੇ ਮੈਨੂੰ ਕੋਈ ਮੈਸੇਜ ਨਹੀਂ ਬਾਅਦ ਚ ਕੀਤਾ ਵੀ ਮੇਰੀ ਮੀਟਿੰਗ ਆ ਗਈ ਆ ਜਾਂ ਕਿੱਦਾਂ ਆ। ਜੇ ਮੰਨ ਲਓ ਸਾਨੂੰ ਦੱਸਦੇ, ਅਸੀਂ ਉਹਦਾ ਕੋਈ ਨਾ ਕੋਈ ਹੱਲ ਕੱਢਦੇ।
ਠੀਕ ਆ, ਹੁਣ ਸੀਡੀਪੀਓ ਮੈਡਮ ਹੈ ਨਹੀਂ ਇੱਥੇ?
ਸੀਡੀਪੀਓ ਹੁਣ ਦਫ਼ਤਰ ਤਾਂ ਆਏ ਨਹੀਂ ਉਹ, ਪਰ ਸਾਨੂੰ ਨਹੀਂ ਪਤਾ ਹੈਗਾ ਵੀ ਉਹ ਮੀਟਿੰਗ ਤੇ ਕਿੱਥੇ ਆ ਜਾਂ ਕਿੱਥੇ ਨਹੀਂ ਹੈਗੇ।
ਠੀਕ ਆ, ਜਿਹੜਾ ਤੁਸੀਂ ਅੰਦਰ ਉਹਨਾਂ ਦੇ ਮ- ਮੁਲਾਜ਼ਮਾਂ ਨੂੰ ਤੁਸੀਂ ਡੱਕਤਾ ਹੈਗਾ, ਬਾਹਰ ਤੋਂ ਜਿੰਦਾ ਲਾਤਾ ਹੈਗਾ, ਕੁੰਡਾ ਲਾਤਾ ਹੈਗਾ, ਇਹ ਜਿੰਨਾ ਤੱਕ ਮੈਡਮ ਨਹੀਂ ਆਉਂਦੀ ਉਹਨਾਂ ਚਿਰ ਲਈ
ਹਾਂਜੀ। ਹਾਂਜੀ ਸਰ, ਜਿੰਨਾ ਚਿਰ ਮੈਡਮ ਨਹੀਂ ਆਉਂਦੇ, ਸਾਰੀਆਂ ਕੁੜੀਆਂ ਦਾ ਰੋਸ ਆ ਵੀ ਉਹ ਆ ਕੇ ਸਾਡਾ ਮੰਗ ਪੱਤਰ ਆਪ ਲੈਣ ਤੇ ਸਾਡਾ ਫਿਰ ਥੋੜਾ ਜਿਹਾ ਗੁੱਸਾ ਢੈਲਾ ਹੋ ਸਕਦਾ, ਨਹੀਂ ਤਾਂ ਅਦਰਵਾਇਜ਼ ਕੁੜੀਆਂ ਬਹੁਤ ਗੁੱਸੇ 'ਚ ਆ।
ਠੀਕ ਆ, ਅਦਰਵਾਈਜ਼ ਮੈਡਮ ਸੀਡੀਪੀਓ ਨਹੀਂ ਆਉਂਦੀ ਤੁਹਾਡਾ ਅਗਲਾ ਸਟੈਪ ਕੀ ਹੈਗਾ?
ਹਾਂਜੀ। ਅਗਲਾ ਜੋ ਸਾਡਾ ਉੱਪਰਲਾ ਸਾਡਾ ਮੈਂਬਰ ਸਾਨੂੰ ਲੀਡਰ ਕਹਿਣਗੇ, ਉਸ ਹਿਸਾਬ ਨਾਲ ਸਾਡਾ ਅੱਗੇ ਹੋ।
ਤੇ ਜਿਹੜੇ ਮੁਲਾਜ਼ਮ ਅੰਦਰ ਡੱਕੇ ਹੋਏ, ਉਹ ਅੰਦਰ ਹੀ ਰਹਿਣਗੇ?
ਉਹ ਅੰਦਰ ਹੀ ਰਹਿਣਗੇ ਉਨੀ ਦੇਰ ਜਿੰਨਾ ਚਿਰ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰਦੇ। ਹਾਂਜੀ।
ਠੀਕ ਆ ਜੀ। ਠੀਕ ਹੈ। ਮੈਮ, ਤੁਸੀਂ ਫਿਲੌਰ ਬਤੌਰ ਸੀਡੀਪੀਓ ਆਫਿਸ ਵਿੱਚ ਤੈਨਾਤ ਹੈਗੇ ਆ।
ਹਾਂਜੀ।
ਅੱਜ ਤੁਹਾਡੇ ਆਫਿਸ ਵਿੱਚ ਅੱਜ ਸਵੇਰ ਤੋਂ ਦਸ ਵਜੇ ਤੋਂ ਲੈ ਕੇ ਮੈਂ ਕਿਹਾ ਤਕਰੀਬਨ ਚਾਰ ਸਾਢੇ ਚਾਰ ਵੱਜ ਗਏ ਹੈਗੇ ਆ, ਧਰਨਾ ਲੱਗਾ ਹੈਗਾ। ਆਂਗਣਵਾੜੀ ਵਰਕਰਾਂ ਨੇ ਜਿਹੜੀਆਂ ਸੈਂਕੜੇ ਦੀ ਤਾਦਾਦ ਵਿੱਚ ਬੈਠੀਆਂ ਹੈਗੀਆਂ, ਉਹਨਾਂ ਦੀ ਕਾਫੀ ਮੰਗਾਂ ਹੈਗੀਆਂ ਤੇ ਤੁਹਾਡੇ ਤੇ ਕਾਫੀ ਰੋਸ ਵੀ ਕਰਦੀਆਂ ਹੈਗੀਆਂ ਕਿ ਮੈਡਮ ਜਦ ਤੋਂ ਆਈ ਆ ਸਾਡੇ ਕਦੀ ਦਰਸ਼ਨ ਨਹੀਂ ਹੋਏ, ਕਦੀ ਵੀ ਸਾਡਾ ਨਹੀਂ ਬਹਿ ਕੇ ਮੀਟਿੰਗ ਨਹੀਂ ਕੀਤੀ, ਤੇ ਹੋਰ ਵੀ ਕਾਫੀ ਉਹਨਾਂ ਦੇ ਤੁਹਾਡੇ ਤੇ ਐਲੀਗੇਸ਼ਨ। ਕੀ ਸਾਰਾ ਮਾਮਲਾ ਹੈਗਾ, ਕਿਉਂ ਐਡਾ ਲੰਮਾ ਧਰਨਾ ਚੱਲਿਆ ਹੈਗਾ, ਕਿਹੜੀਆਂ ਮੰਗਾਂ ਉਹਨਾਂ ਦੀਆਂ ਹੈਗੀਆਂ?
ਸਰ, ਬਤੌਰ ਸੀਡੀਪੀਓ ਮੇਰੀ ਫਿਲੌਰ ਦੇ ਵਿੱਚ ਤੈਨਾਤੀ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਸੀ।
ਜੀ।
ਮੇਰੇ ਕੋਲੇ ਫਿਲੌਰ ਦੇ ਨਾਲ ਨਾਲ ਲੁਧਿਆਣੇ ਦੇ ਕੁਝ ਸਕੀਮਾਂ ਦਾ ਚਾਰਜ ਹੈ ਡੀਪੀਓ ਆਫਿਸ ਦਾ।
ਜੀ, ਐਡੀਸ਼ਨਲ ਚਾਰਜ।
ਐਡੀਸ਼ਨਲ ਚਾਰਜ ਮੇਰੇ ਕੋਲੇ ਸੁਧਾਰ ਬਲਾਕ ਦਾ ਬਤੌਰ ਸੀਡੀਪੀਓ ਦਾ ਵੀ ਚਾਰਜ ਹੈ।
ਜੀ।
ਤੋਂ ਦੋ ਜ਼ਿਲ੍ਹਿਆਂ ਦੇ ਵਿੱਚ ਮੈਂ ਜਿਹੜਾ ਹੈਗਾ ਕੰਮ ਕਰ ਰਹੀ ਹਾਂ। ਡਿਊਰਿੰਗ ਇਲੈਕਸ਼ਨ ਜਿਹੜੀ ਮੇਰੀ ਟ੍ਰਾਂਸਫਰ ਆ, ਉਹ ਫਿਲੌਰ ਦੀ ਕੀਤੀ ਗਈ ਸੀ।
ਜੀ।
ਉਸ ਤੋਂ ਬਾਅਦ ਇਲੈਕਸ਼ਨ ਦੇ ਵਿੱਚ ਮੇਰੀ ਡਿਊਟੀ ਰਾਏਕੋਟ ਐਸਡੀਐਮ ਆਫਿਸ ਦੇ ਵਿੱਚ ਲੱਗੀ ਰਹੀ ਹੈ। ਇਲੈਕਸ਼ਨ ਤੋਂ ਬਾਅਦ ਮੈਂ ਇੱਥੇ ਆ ਕੇ ਇਹਨਾਂ ਨੂੰ ਕੰਮ ਥੋੜਾ ਜਿਹਾ ਗਾਈਡ ਕਰਨ ਦੀ ਕੋਸ਼ਿਸ਼ ਕੀਤੀ ਆ। ਅੱਜ ਜਿਹੜਾ ਇਹਨਾਂ ਦਾ ਧਰਨਾ ਸੀਗਾ, ਉਹ ਇਹਨਾਂ ਦਾ ਹਰ ਸਾਲ ਜੋ ਇਹ ਐਨੂਅਲ ਦੇ ਰਹੇ ਆ ਜਾਂ ਬਜਟ ਦੇ ਰਿਲੇਟਡ ਜਿਹੜਾ ਇਹਨਾਂ ਨੂੰ ਕੋਈ ਰੋਸ ਹੈਗਾ, ਉਹਦੇ ਰਿਲੇਟਡ ਇਹਨਾਂ ਦੇ ਮੰਗ ਪੱਤਰ ਸੀਗਾ।
ਜੀ ਜੀ
ਜੋ ਇਹ ਮੈਨੂੰ ਕਹਿ ਰਹੇ ਆ, ਆਲਰੇਡੀ ਮੈਂ ਇਹਨਾਂ ਨੂੰ ਦੱਸਿਆ ਸੀਗਾ ਇਹਨਾਂ ਦੇ ਪ੍ਰਧਾਨ ਨੂੰ ਕਿ ਵੀ ਮੈਂ ਇੱਕ ਜ਼ਰੂਰੀ ਮੀਟਿੰਗ ਦੇ ਵਿੱਚ ਡੀਸੀ ਆਫਿਸ ਲੁਧਿਆਣਾ ਐਂਡ ਜਿਹੜੇ ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਲਾਲਚੰਦ ਕਟਾਰੂਚੱਕ ਜੀ ਨੇ, ਉਹਨਾਂ ਨੇ ਡਿਵੈਲਪਮੈਂਟ ਸਕੀਮਾਂ ਨਾਲ ਰਿਲੇਟਡ ਮੀਟਿੰਗ ਰੱਖੀ ਹੋਈ ਸੀ, ਜਿਹਦੇ ਵਿੱਚ ਪੰਤਾਲੀ ਡਿਪਾਰਟਮੈਂਟਸ ਪਾਰਟੀਸਪੇਟ ਕਰ ਰਹੇ ਸੀਗੇ।
ਜੀ ਜੀ
ਉਸ ਮੀਟਿੰਗ ਦੇ ਵਿੱਚ ਵੀ ਮੇਰਾ ਜਾਣਾ ਜ਼ਰੂਰੀ ਸੀਗਾ, ਕਿਉਂਕਿ ਅਸੀਂ ਆਪਣੇ ਡਿਪਾਰਟਮੈਂਟ ਦੀਆਂ ਸਕੀਮਾਂ ਦੀ ਉੱਥੇ ਪ੍ਰੈਜੈਂਟੇਸ਼ਨ ਦੇਣੀ ਸੀਗੀ।
ਤੁਸੀਂ ਇਹਨਾਂ ਨੂੰ ਇਨਫੋਰਮ ਕੀਤਾ ਨਹੀਂ ਸੀ ਜੀ?
ਯੈਸ, ਕੀਤਾ ਹੋਇਆ ਸੀ, ਔਰ ਇਹਨਾਂ ਨੂੰ ਮੈਂ ਪਰਸਨਲੀ ਸਵੇਰੇ ਵੀ ਫੋਨ ਕਰਕੇ ਦੱਸਿਆ ਕਿ ਵੀ ਮੇਰੇ ਕੋਲੋਂ ਨਹੀਂ ਆ ਹੋਣਾ, ਗਰਮੀ ਦਾ ਮੌਸਮ ਜ਼ਿਆਦਾ, ਤੁਹਾਨੂੰ ਕੋਈ ਪ੍ਰੋਬਲਮ ਹੈਗੀ ਆ, ਮੰਗ ਪੱਤਰ ਤੁਸੀਂ ਸੀਨੀਅਰ ਸੁਪਰਵਾਈਜ਼ਰ ਨੂੰ ਕਿਸੇ ਨੂੰ ਦੇ ਦਿਓ ਐਂਡ ਜੋ ਉਹਦੀ ਇੰਡੋਰਸਮੈਂਟ ਹੋਊਗੀ ਮੈਂ ਲਗਾ ਕੇ ਅੱਗੇ ਡਿਪਾਰਟਮੈਂਟ ਨੂੰ ਭੇਜ ਦੂੰਗੀ।
ਜੀ ਠੀਕ ਹੈ ਜੀ।
ਇਹ ਇਸ ਗੱਲ 'ਤੇ ਇਹਨਾਂ ਦੀ ਸਹਿਮਤੀ ਪਹਿਲਾਂ ਬਣ ਗਈ, ਲੇਕਿਨ ਬਾਅਦ ਦੇ ਵਿੱਚ ਜਦੋਂ ਮੈਨੂੰ ਇਹ ਪਤਾ ਲੱਗਿਆ ਕਿ ਘੰਟੇ ਡੇਢ ਘੰਟੇ ਦੀ ਮੀਟਿੰਗ ਹਜੇ ਚੱਲ ਹੀ ਰਹੀ ਸੀ, ਤੇ ਮੈਨੂੰ ਮੈਸੇਜ ਆਇਆ ਕਿ ਵੀ ਸਾਡੇ ਸਟਾਫ ਨੂੰ ਇੱਥੇ ਲੌਕ ਲਗਾ ਕੇ ਲਾਈਟ ਬੰਦ ਕਰ ਦਿੱਤੀ ਗਈ।
ਜੀ, ਤੇ ਮੈਮ ਇੱਕ ਹੋਰ ਹੈ ਕਿ ਇਹ- ਇੱਕ
ਨਹੀਂ, ਇੱਥੇ ਮੈਨੂੰ ਸਰ ਐਕਸਪਲੇਨ ਕਰ ਲੈਣ ਦਿਓ।
ਜੀ।
ਜਿਸ ਵੇਲੇ ਮੈਨੂੰ ਇਹ ਮੈਸੇਜ ਕਨਵੇ ਹੋਇਆ, ਮੈਂ ਨਾਲ ਦੀ ਨਾਲ ਆਪਣੇ ਹਾਇਰ ਅਥਾਰਟੀਜ਼ ਨੂੰ ਸੂਚਿਤ ਕੀਤਾ ਕਿ ਵੀ ਮੈਂ ਮੀਟਿੰਗ ਦੇ ਵਿੱਚ ਡੀਸੀ ਸਾਹਿਬ ਦੀ ਪ੍ਰੈਜ਼ੈਂਸ ਦੇ ਵਿੱਚ ਮੈਂ ਉੱਠ ਕੇ ਬਾਹਰ ਨਹੀਂ ਜਾ ਸਕਦੀ, ਔਰ ਉਹ ਮੈਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਤੂੰ ਹੁਣੇ ਹੀ ਇੱਥੇ ਫਲੋਰ ਦੇ ਵਿੱਚ ਆ ਕੇ ਅਸੀਂ ਮੰਗ ਪੱਤਰ ਤੈਨੂੰ ਹੀ ਦੇਣਾ ਹੈ, ਤੂੰ ਚਾਹੇ ਦਸ ਮਿੰਟ ਲਈ ਆ, ਚਾਹੇ ਜਿੱਦਾਂ ਮਰਜ਼ੀ ਟਾਈਮ ਕਰ, ਜੋ ਕਿ ਮੇਰੇ ਲਈ ਪੋਸੀਬਲ ਨਹੀਂ ਸੀਗਾ।
ਜੀ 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 ਜੀ
ਇਹਨਾਂ ਨੂੰ ਮੈਂ ਸੁਝਾਅ ਦਿੱਤਾ ਕਿ ਵੀ ਤੁਸੀਂ ਗਰਮੀ ਦੇ ਵਿੱਚ ਨਾ ਬੈਠੋ, ਈਵਨ ਜੇ ਤੁਹਾਨੂੰ ਕਿਸੇ ਕਿਸਮ ਦੀ ਕੋਈ ਜ਼ਰੂਰਤ ਹੈਗੀ ਆ, ਤੁਸੀਂ ਸਟਾਫ ਨੂੰ ਸੂਚਿਤ ਕਰ ਦਿਓ, ਉਹ ਤੁਹਾਡੀ ਮੰਗ ਪੂਰੀ ਕਰ ਦਿੰਦੇ ਆ।
ਜੀ
ਲੇਕਿਨ ਇਹਨਾਂ ਨੇ, ਮੈਨੂੰ ਨਹੀਂ ਸਮਝ ਆਈ, ਇੱਕ ਮੰਗ ਪੱਤਰ ਦੇਣ ਦੇ ਲਈ ਇਹਨਾਂ ਨੇ ਐਡਾ ਵੱਡਾ ਇਸ਼ੂ ਕਿਉਂ ਖੜ੍ਹਾ ਕੀਤਾ। ਮੇਰੇ ਸਟਾਫ ਦੇ ਵਿੱਚ ਦੋ ਮੈਂਬਰਸ ਇਸ ਤਰ੍ਹਾਂ ਦੇ ਨੇ ਜਿਹੜੇ ਇੱਕ ਸੀਰੀਅਸ ਡਿਜ਼ੀਜ਼ ਦੇ ਨਾਲ ਪੀੜਤ ਨੇ, ਔਰ ਉਸ ਵੇਲੇ ਜਦੋਂ ਮੈਨੂੰ ਇਹ ਪਤਾ ਲੱਗਿਆ ਕਿ ਇਹਨਾਂ ਨੇ ਲਾਈਟ ਵੀ ਬੰਦ ਕਰ ਦਿੱਤੀ ਇੰਨੀ ਗਰਮੀ ਦੇ ਮੌਸਮ ਦੇ ਵਿੱਚ, ਮਜਬੂਰਨ ਮੈਨੂੰ ਅੱਪਰ ਲੈਵਲ 'ਤੇ ਹਾਇਰ ਅਥਾਰਟੀਜ਼ ਨੂੰ ਇਹ ਸੂਚਿਤ ਕਰਨਾ ਪਿਆ।
ਜੀ ਜੀ
ਉਸ ਦੇ ਬਾਵਜੂਦ ਵੀ ਇਹਨਾਂ ਨੇ ਉਸ ਚੀਜ਼ ਨੂੰ ਨਹੀਂ ਸਮਝਿਆ, ਇਗਨੋਰ ਕੀਤਾ, ਔਰ ਜ਼ਿਆਦਾ ਇਸ ਮੈਂ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਵੀ ਇਹਨਾਂ ਨੂੰ ਇਹ ਲੱਗ ਰਿਹਾ ਸੀਗਾ ਕਿ ਵੀ ਸ਼ਾਇਦ ਮੈਂ ਇਹਨਾਂ ਨੂੰ ਟਾਲਮ ਟੋਲ ਕਰ ਰਹੀ ਹਾਂ ਕਿ ਮੈਂ ਆ ਕੇ ਇਹਨਾਂ ਤੋਂ ਪੱਤਰ ਨਹੀਂ ਫੜਨਾ ਚਾਹੁੰਦੀ।
ਜੀ ਤੇ ਇੱਕ ਹੋਰ ਅਸੀਂ ਉਹਨਾਂ ਨੂੰ ਆਂਗਣਵਾੜੀ ਵਰਕਰ ਨੂੰ ਕੋਈ ਅ, ਛੁੱਟੀਆਂ ਵਗੈਰਾ ਹੁੰਦੀਆਂ ਮਹੀਨੇ 'ਚ?
ਮਹੀਨੇ ਦੇ ਵਿੱਚ ਆਂਗਣਵਾੜੀ ਵਰਕਰਸ ਨੂੰ ਉਹੀ ਹੈ ਜਿਹੜੀ ਸੰਡੇ ਦੀ, ਦੇਖੋ ਐਮਰਜੈਂਸੀ ਦੇ ਵਿੱਚ ਉਹ ਤਾਂ ਤੁਹਾਨੂੰ ਵੀ ਪਤਾ, ਜੇਕਰ ਇਲੈਕਸ਼ਨ ਦੀ ਡਿਊਟੀ ਆ ਗਈ ਜਾਂ ਕੋਈ ਹੋਰ, ਹੁਣ ਜਿਸ ਤਰ੍ਹਾਂ ਫਲੱਡ ਦੀਆਂ ਡਿਊਟੀਆਂ ਲੱਗਣਗੀਆਂ, ਤਾਂ ਉਸ ਦੇ ਵਿੱਚ ਅਸੀਂ ਆਪਣੇ ਸਟਾਫ ਨੂੰ ਹੀ ਲੈ ਕੇ ਨਾਲ ਚੱਲਾਂਗੇ।
ਸੰਡੇ ਛੁੱਟੀ ਹੁੰਦੀ ਹੈ? ਉਹਨਾਂ ਉਹਨਾਂ ਦਾ ਉਹਨਾਂ ਦਾ ਕਹਿਣਾ ਇਹ ਸੀਗਾ, ਉਹਨਾਂ ਦਾ ਐਲੀਗੇਸ਼ਨ ਹੈ ਵੀ ਮੈਡਮ ਜਿਹੜੀ ਮੀਟਿੰਗ ਬੁਲਾਉਂਦੀ ਹੈ ਸੰਡੇ ਨੂੰ ਹੀ ਬੁਲਾਉਂਦੀ ਆ, ਉਹਦੇ ਵਿੱਚ
ਸਿਰਫ ਇੱਕ ਮੀਟਿੰਗ ਇੱਕ ਮੀਟਿੰਗ ਦੇ ਵਿੱਚ ਇਹ ਹੋਇਆ ਕਿ ਮੀਟਿੰਗ ਉਹ ਇਸ ਕਰਕੇ ਸੱਦੀ ਗਈ ਸੀਗੀ ਕਿਉਂਕਿ ਤੀਹ ਜੂਨ ਤੱਕ ਜਿਹੜੇ ਅਸੀਂ ਸੀਗੇ ਪ੍ਰਧਾਨ ਮੰਤਰੀ ਮਾਤਰੂ ਵੰਦਨਾ ਯੋਜਨਾ ਦੇ ਟਾਰਗੇਟ ਪੂਰਾ ਕਰਨਾ ਸੀਗਾ। ਇਨ ਦਾ ਮੀਨ ਟਾਈਮ ਜੇਕਰ ਕਿਸੇ ਲਾਭਪਾਤਰੀ ਦਾ ਉਹ ਫਾਰਮ ਭਰਨ ਤੋਂ ਰਹਿ ਜਾਂਦਾ ਤਾਂ ਉਹਨੂੰ ਉਹਦਾ ਬੈਨੀਫਿਟ ਨਹੀਂ ਸੀ ਮਿਲਣਾ।
ਉਹ ਬੈਨੀਫਿਟ ਨਹੀਂ ਮਿਲਦਾ ਜੀ।
ਤੇ ਇਸ ਕਰਕੇ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਅਜੇ ਜਿਹੜੇ ਵੀ ਤੁਹਾਡੇ ਕੋਲੇ ਲਾਭਪਾਤਰੀ ਉਸ ਟਾਈਮ ਰੇਂਜ ਦੇ ਵਿੱਚ ਹੈਗੇ ਆ, ਉਹ ਫਾਰਮ ਭਰ ਕੇ ਦੇ ਦਿਓ, ਤਾਂ ਜੋ ਕੱਲ੍ਹ ਨੂੰ ਇਹ ਗੱਲ ਦਾ ਰੌਲਾ ਨਾ ਪਵੇ ਵੀ ਫਲਾਣੇ ਦੇ ਪੈਸੇ ਆ ਗਏ, ਸਾਡੇ ਨਹੀਂ ਆਏ।
ਠੀਕ ਹੈ, ਐਗਰੀ ਨਹੀਂ ਹੋਏ ਨਾ ਤੁਹਾਡੇ ਨਾਲ?
ਹਾਂ, ਇਹਨਾਂ ਨੇ ਉਸ ਗੱਲ ਨੂੰ ਜਾਣ ਕੇ ਇਸ਼ੂ ਬਣਾਇਆ ਕਿ ਰਾਦਰ ਇਹਨਾਂ ਨੇ ਰੋਕਿਆ ਕਿ ਵੀ ਤੁਸੀਂ ਕਿਸੇ ਨੇ ਨਹੀਂ ਜਾਣਾ, ਤੇ ਮੇਰੇ ਸੁਪਰਵਾਈਜ਼ਰਸ ਆਲਰੇਡੀ ਉਹ ਫੀਲਡ ਦੇ ਵਿੱਚ ਸੀ, ਮੈਂ ਖੁਦ ਫੀਲਡ 'ਚ ਸੀ।
ਜੀ ਠੀਕ ਆ, ਤੇ ਹੁਣ ਤੁਸੀਂ ਹੁਣ ਤੁਸੀਂ ਮੰਗ ਪੱਤਰ ਲੈ ਲਿਆ ਹੈਗਾ, ਸੈਟੀਸਫੈਕਸ਼ਨ ਹੋ ਗਈ ਉਹਨਾਂ ਦੀ?
ਮੰਗ ਪੱਤਰ ਲੈ ਲਿਆ ਉਹਨਾਂ ਨੇ, ਜੋ ਮੰਗ ਪੱਤਰ ਦੇ ਵਿੱਚ ਆਪਣੀਆਂ ਡਿਮਾਂਡਸ ਸਰਕਾਰ ਨੂੰ ਭੇਜੀਆਂ ਨੇ, ਉਹ ਅਸੀਂ ਉੱਪਰ ਐਂਡੋਰਸ ਕਰਕੇ ਭੇਜ ਦਾਂਗੇ। ਇਹ ਇਸ਼ੂ ਉਹਨਾਂ ਨੂੰ ਇੰਨਾ ਜ਼ਿਆਦਾ ਨਹੀਂ ਖੜਾ ਕਰਨਾ ਚਾਹੀਦਾ ਸੀ, ਕਿਉਂਕਿ ਇਹ ਮੇਰੇ ਲੈਵਲ ਦੀਆਂ ਮੰਗਾਂ ਸੋਲਵ ਕਰਨ ਵਾਲੀਆਂ ਨਹੀਂ ਸੀਗੀਆਂ, ਇਹ ਉੱਪਰਲੇ ਲੈਵਲ ਦੀਆਂ ਮੰਗਾਂ ਸੀਗੀਆਂ ਜਿਹੜੀਆਂ ਕਿ ਉੱਪਰ ਹੀ ਜਾ ਕੇ ਸੋਲਵ ਹੋਣਗੀਆਂ।
ਠੀਕ ਹੈ ਜੀ। ਧਰਨਾ ਖਤਮ ਹੋ ਗਿਆ ਜੀ?
ਧਰਨਾ ਖਤਮ ਹੋ ਗਿਆ।
ਮਿਹਰਬਾਨੀ, thank you.
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।